ਸਰਕਾਰ ਨੂੰ ਫਿੱਟੇ ਮੂੰਹ ਕਹਿਣਾ ਸਾਡਾ, ਹੋਰ ਕੀ ਕਹਿਣਾ? ਲਾਹਨਤਾਂ ਪਾਉਂਦੇ ਉਹਨੂੰ, ਹੋਰ ਇਹ ਤੇ ਉੱਪਰ ਕੀ ਕਹਿ ਸਕਦੇ ਆ? ਸ਼ਾਬਾਸ਼ ਦੇਣ ਤੇ ਤਾਂ ਉਹਨੂੰ ਗਏ ਹੁਣ। ਉਹਨੂੰ ਤਾਂ ਉਹਦੀ ਮਾਂ ਮਰ ਗਈ, ਅਸੀਂ ਤਾਂ ਉਹਨੂੰ ਵੀ ਕਹਿੰਦੇ ਤੈਨੇ ਜੰਮਿਆ ਕੇ ਤਾਂ ਇਹ ਇਹ ਸਾਡੇ ਜੰਮੇ ਹੋਏ ਖੜੇ ਆ ਜਿਹੜੇ ਉਰੇ ਇਹ ਬੰਦੇ ਨੇ। ਹਿੰਮਤ ਹੋਵੇ ਤਾਂ ਆ ਕੇ ਦਿਖਾਵੇ, ਇੱਕੇ ਮਾਨ ਨਹੀਂ ਹੈਗੀ ਉਰੇ ਵੀ। ਹੁਣ ਮੀਟਿੰਗਾਂ ਨਹੀਂ ਚੱਲਣਗੀਆਂ, ਹੁਣ ਲਿਖਤੀ ਰੂਪ ਲੇਵਾਂਗੇ, ਨਹੀਂ ਆਂਦੇ ਨਹੀਂ, ਚਾਹੇ ਤੈਨੂੰ ਦੋ ਸਾਲ ਲੱਗ ਜਾਣ। ਪਹਿਲਾਂ ਸਾਲ ਲੱਗੇ, ਹੁਣ ਤੇ ਦੋ ਸਾਲ ਲੱਗ ਜਾਣ। ਇਹ ਮੀਟਿੰਗਾਂ ਕਰੀ ਜਾਂਦਾ ਵੀ ਮੇਰਾ ਥੋੜਾ ਟਾਈਮ ਰਹਿ ਗਿਆ, ਵੀ ਮੇਰਾ ਟਾਈਮ ਲੰਘ ਜੇ।
ਉਹ ਤਾਂ ਮਿੱਠੀ ਮੋਦੀ ਦੇ ਰਿਹਾ ਜੀ ਮਿੱਠੀਆਂ ਗੋਲੀ।
ਇਹਦਾ ਟਾਈਮ ਲੰਘਣ ਨਹੀਂ ਦੇਣਾ, ਇਹਨੂੰ ਰੋਕਣਾ ਇੱਥੇ।
ਪਹਿਲਾਂ ਮੋਦੀ ਦੇ ਰਿਹਾ ਤਾ।
ਉਹਦਾ ਕਾਨੂੰਨ ਕਾ ਵੀ ਕੋਈ ਚੀਜ਼ ਹੁੰਦੀ ਆ, ਅਸੀਂ ਕਾਨੂੰਨ ਸਾਡੇ ਆਪਣੇ ਬੰਦਿਆਂ ਦੇ ਰੋਕੇ ਵੇ ਆ। ਜੱਜ ਨੇ ਵੀ ਲਾਹਨਤਾਂ ਪਾਤੀਆਂ, ਉਹਨੇ ਵਕੀਲਾਂ ਨੇ ਵੀ ਪਾਤੀਆਂ, ਸਾਰੇ ਆਪਣੇ ਗੈਲ ਨੇ ਵੀ ਇਹ ਗਲਤ ਕਰ ਰਿਹਾ, ਗਲਤ ਨੂੰ ਗਲਤ ਕਹੂਗਾ, ਸਾਨੂੰ ਕੋਈ ਗਲਤ ਨਹੀਂ ਕਹਿ ਸਕਦਾ। ਅਸੀਂ ਫਿਰ ਵੀ ਬਰਦਾਸ਼ਤ ਕਰ ਰਹੇ ਹਾਂ।
ਅਸੀਂ
ਸਰਕਾਰ ਵੀ ਬੇਕਾਰ ਨਿਕਲੀ, ਉਹ ਵੀ ਉਹ ਉਹ ਵੀ ਉਹ ਵੀ ਕੁਝ ਨਹੀਂ ਕਰ ਸਕਦਾ।
ਉਹ ਵੀ ਉਹਨਾਂ ਦੇ ਨਾਲ ਹੀ ਹੈ ਜੀ, ਮੋਦੀ ਦੇ ਨਾਲ ਹੀ ਹੈ ਜੀ ਉਹ ਵੀ। ਕੁਝ ਵੀ ਨਹੀਂ ਕਰ ਸਕਦੇ।
ਕਰਿਆ ਤਾਂ ਬਦਲਾਅ ਕਰਿਆ ਤਾਂ ਉਹਨੇ ਗਲਤੇ ਬਦਲਤਾ।
ਸ਼ੰਭੂ ਬਾਰਡਰ ਦੇ ਉੱਤੇ ਖੜੇ ਆ, ਸਾਡੇ ਪਿੱਛੇ ਬਿਲਕੁਲ ਬੈਰੀਗੇਟ ਲੱਗੇ ਹੋਏ ਨੇ, ਪੁਲਿਸ ਖੜੀ ਹੈ ਤੇ ਹੁਣ ਸਾਡੇ ਨਾਲ ਕੁਝ ਕਿਸਾਨ ਬੀਬੀਆਂ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕਿੰਨਾ ਟਾਈਮ ਹੋ ਗਿਆ ਜੀ ਇੱਥੇ ਖੜੇ ਹੋ?
ਅਸੀਂ ਤਾਂ ਸਵੇਰ ਦੇ ਆਏ ਵੇ ਹਾਂ।
ਹੁਣ ਕੀ ਸਥਿਤੀ ਹੈ ਧਰਨੇ ਦੀ?
ਅਸੀਂ ਬੈਠੇ ਤਾਂ ਟਰੈਲੀਆਂ ਵਾਂ ਪਿੱਛੇ, ਟਰੈਲੀ ਬਹੁਤ ਖੜੀਆਂ ਸਾਡੀਆਂ ਬੀਬੀਆਂ ਦੀਆਂ, ਹਜ਼ਾਰ ਬੀਬੀ ਆਈ ਵੀ ਆ। ਅਸੀਂ ਉਰੇ ਵੈਸੇ ਬੱਚਿਆਂ ਨੂੰ ਦਿਖਾਉਣ ਵਾਸਤੇ ਆ ਗਏ ਤੇ ਹਾਂ, ਰੋਜ਼ ਆਉਂਦੇ ਹਾਂ, ਰੋਜ਼ ਜਾਂਦੇ ਉਰੇ ਤੇ।
ਹੁਣ ਕੀ ਲੱਗਦਾ ਵੀ ਕਿਸਾਨ
ਅਸੀਂ ਗਿਆਰਾਂ ਵਜੇ ਕੱਲ ਨੂੰ ਉਰੇ ਟੱਪ ਜਾਣਾ, ਅਸੀਂ ਨਹੀਂ ਦੇਖਣਾ ਅੱਗੇ ਪਿੱਛੇ ਕੋਈ ਵੀ। ਗਿਆਰਾਂ ਵਜੇ ਤੇ ਜੀ ਸਾਨੂੰ ਕਾਨੂੰਨ ਕਾ ਵੀ ਕੋਈ ਚੀਜ਼ ਹੁੰਦੀ ਆ, ਅਸੀਂ ਕਾਨੂੰਨ ਸਾਡੇ ਆਪਣੇ ਬੰਦਿਆਂ ਦੇ ਰੋਕੇ ਵੇ ਆ ਵੀ ਆਪਣਾ ਉਹਦੇ ਕਰਕੇ ਰਹਿਦੇ ਮਾ ਰਹਿਣਾ ਚਾਹੀਦਾ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਹੁਣ ਜੋ ਗਿਲ ਸਾਨੂੰ ਸਾਡੇ ਆਗੂ ਨਹੀਂ ਕਹਿੰਦੇ ਵੀ ਟੱਪਣਾ, ਵੈਸੇ ਅਗਲੇ ਅਸੀਂ ਬੈਠੇ ਆ ਅਨੀ ਇਹ ਕਿ ਸਾਡੇ ਮੂਹਰੇ ਕੀ ਚੀਜ਼ ਆ।
ਸਰਕਾਰ ਨੂੰ ਕੀ ਕਹਿਣਾ ਤੁਹਾਡਾ?
ਸਰਕਾਰ ਨੂੰ ਫਿੱਟੇ ਮੂੰਹ ਕਹਿਣਾ ਸਾਡਾ, ਹੋਰ ਕੀ ਕਹਿਣਾ? ਲਾਹਨਤਾਂ ਪਾਉਂਦੇ ਉਹਨੂੰ, ਹੋਰ ਇਹ ਤੇ ਉੱਪਰ ਕੀ ਕਹਿ ਸਕਦੇ ਆ? ਸ਼ਾਬਾਸ਼ ਦੇਣ ਤੇ ਤਾਂ ਉਹਨੂੰ ਗਏ ਹੁਣ। ਉਹਨੂੰ ਤਾਂ ਉਹਦੀ ਮਾਂ ਮਰ ਗਈ, ਅਸੀਂ ਤਾਂ ਉਹਨੂੰ ਵੀ ਕਹਿੰਦੇ ਤੈਨੇ ਜੰਮਿਆ ਕੇ ਤਾਂ ਇਹ ਇਹ ਸਾਡੇ ਜੰਮੇ ਹੋਏ ਖੜੇ ਆ ਜਿਹੜੇ ਉਰੇ ਇਹ ਬੰਦੇ ਨੇ, ਉਹ ਬੰਦਾ ਨਹੀਂ ਹੈਗਾ, ਉਹ ਤਾਂ ਲੁਕਿਆ ਬੈਠਿਆ ਕਿਤੇ ਕੋਠੜੀ ਮਾਂ। ਹਿੰਮਤ ਹੋਵੇ ਤਾਂ ਆ ਕੇ ਦਿਖਾਵੇ, ਇੱਕੇ ਮਾਨ ਨਹੀਂ ਹੈਗੀ ਉਰੇ ਬੀਬੀ।
ਪਹਿਲਾਂ ਵੀ ਆਪਾਂ ਤੇਰਾਂ ਮਹੀਨੇ ਬੈਠ ਕੇ ਆਏ ਹਾਂ ਦਿੱਲੀ ਦੇ ਬਰੋਹਾਂ ਦੇ ਉੱਤੇ ਤੇ ਸਿਰਫ ਮੀਟਿੰਗਾਂ ਕਰਕੇ ਹੀ ਉਠਾ ਦਿੱਤਾ ਗਿਆ ਸੀ ਧਰਨਾ, ਕੁਝ ਲਾਗੂ ਨਹੀਂ ਸੀ ਕੀਤਾ ਗਿਆ। ਹੁਣ ਦੁਬਾਰਾ ਉਹੀ ਧਰਨਾ ਲੱਗ ਚੁੱਕਾ।
ਹੁਣ ਮੀਟਿੰਗਾਂ ਨਹੀਂ ਚੱਲਣਗੀਆਂ, ਹੁਣ ਲਿਖਤੀ ਰੂਪ ਲੇਵਾਂਗੇ, ਨਹੀਂ ਆਂਦੇ ਨਹੀਂ, ਚਾਹੇ ਤੈਨੂੰ ਦੋ ਸਾਲ ਲੱਗ ਜਾਣ। ਪਹਿਲਾਂ ਸਾਲ ਲੱਗੇ, ਹੁਣ ਤੇ ਦੋ ਸਾਲ ਲੱਗ ਜਾਣ। ਹੁਣ ਅਸੀਂ ਰੁਕਣ ਵਾਲੇ ਨਹੀਂ, ਹੁਣ ਲਿਖਤੀ ਰੂਪ ਲੈ ਕੇ ਆਣਾ।
ਲਿਖਾ ਕੇ ਲੈ ਕੇ ਆਵਾਂਗੇ ਜੀ, ਲਿਖ ਕੇ, ਹਾਂ, ਲਿਖਤੀ ਰੂਪ ਲਵਾਂਗੇ ਹੁਣ ਅਸੀਂ ਇਹਦੇ ਕੋਲ।
ਕਿ ਹੁਣ ਵੀ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ ਤੇ ਫਿਰ ਵੀ
ਇਹ ਮੀਟਿੰਗਾਂ ਕਰੀ ਜਾਂਦਾ ਵੀ ਮੇਰਾ ਥੋੜਾ ਟਾਈਮ ਰਹਿ ਗਿਆ, ਵੀ ਮੇਰਾ ਟਾਈਮ ਲੰਘ ਜੇ।
ਉਹ ਤਾਂ ਮਿੱਠੀ ਮੋਦੀ ਦੇ ਰਿਹਾ ਜੀ ਮਿੱਠੀਆਂ ਗੋਲੀ।
ਇਹਦਾ ਟਾਈਮ ਲੰਘਣ ਨਹੀਂ ਦੇਣਾ, ਇਹਨੂੰ ਰੋਕਣਾ ਇੱਥੇ।
ਪਹਿਲਾਂ ਮੋਦੀ ਦੇ ਰਿਹਾ ਤਾ।
ਉਹਦਾ ਟਾਈਮ ਲੰਘ ਗਿਆ ਤਾਂ ਫਿਰ ਵੀ ਤਾਂ ਆਏਗਾ, ਬੱਚੇ ਆਈ ਛੱਡਣਾ ਨਹੀਂ ਹੈਗਾ। ਹਾਂ,
ਹੁਣ ਕਿਸਾਨ ਆਗੂਆਂ ਦਾ ਕਹਿਣਾ ਅਸੀਂ ਸ਼ਾਂਤਮਈ ਨਾਲ ਲੰਘਣਾ ਚਾਹੁੰਦੇ ਹਾਂ ਤੇ ਬੈਰੀਕੇਡ ਚੱਕੇ ਜਾਣ।
ਆ ਸ਼ਾਂਤੀ ਕਰਕੇ ਬੈਠੇ ਹਾਂ, ਜੇ ਸ਼ਾਂਤੀ ਨਾ ਹੁੰਦੀ ਹੁਣ ਤਾਂ ਬਹੁਤ ਕੁਝ ਹੋ ਜਾਂਦਾ ਉਰੇ। ਜੇ ਸਾਡੇ ਹਜ਼ਾਰ ਬੰਦਾ ਹੀ ਫੱਟੜ ਹੋ ਗਿਆ, ਸਾਨੂੰ ਕੋਈ ਪਰਵਾਹ ਨਹੀਂ ਹੈਗਾ। ਬੀਬੀਆਂ ਵੀ ਹੋ ਜਾਣ ਫੱਟੜ, ਸਾਨੂੰ ਕੋਈ ਨਹੀਂ, ਪਰ ਉਹਨੂੰ ਨਹੀਂ ਛੱਡਣਾ।
ਪਰ ਦਿੱਲੀ ਜਾ ਕੇ ਰਹਾਂਗੇ।
ਹੁਣ ਆਪਾਂ ਪੰਜਾਬ ਦੀ ਹੱਦ ਤੇ ਬੈਠੇ ਹਾਂ ਤੇ ਸਾਹਮਣੇ ਬੈਰੀਕੇਡ ਲੱਗੇ ਹੋਏ ਨੇ, ਉਹ ਵੀ ਪੰਜਾਬ ਦੀ ਹੱਦ ਦੇ ਵਿੱਚ ਹੀ ਲੱਗੇ ਹੋਏ ਨੇ। ਪੰਜਾਬ ਸਰਕਾਰ ਨੂੰ ਕੀ ਕਹਿਣਾ? ਕਿਉਂਕਿ
ਫਿਰ ਉਹੀ ਉਸੇ ਗੱਲ ਤੇ ਫਿੱਟੇ ਮੂੰਹ ਕਹਿ ਰਿਹਾ ਵੀ ਫਿੱਟੇ ਮੂੰਹ ਤੂੰ ਆਪਣੀ ਹੱਦ ਮਾਰਿਆ ਵੀ ਸਾਡੀ ਹੱਦ ਮਾ ਨਾ। ਅਸੀਂ ਤਾਂ ਸਾਡੇ ਠੰਡੇ ਜਿਗਰੇ ਦੇਖ, ਅਸੀਂ ਆਪਣੀ ਹੱਦ ਮਾ ਬੈਠੇ ਬਿਠਾ ਕੇ ਤੈਨੂੰ। ਜੇ ਹੁਣ ਨੂੰ ਤਾਂ ਅਸੀਂ ਬਹੁਤ ਕੁਝ ਕਰ ਦਿੰਦੇ, ਫਿਰ ਅਸੀਂ ਚਾਹੁੰਦੇ ਨਹੀਂ ਵੀ ਕਿਸੇ ਦਾ ਨੁਕਸਾਨ ਹੋਵੇ। ਅਸੀਂ ਸ਼ਾਂਤੀ ਚਾਹੁੰਦੇ ਹਾਂ, ਸ਼ਾਂਤੀ ਉਹ ਚੱਲੂਗੀ ਗੱਲ।
ਮਰਿਆਦਾ।
ਕਿਉਂਕਿ ਕਿਉਂਕਿ ਪੰਜਾਬ ਦੀ ਹੱਦ ਦੇ ਵਿੱਚ ਪਹਿਲਾਂ ਫਾਇਰਿੰਗ ਵੀ ਹੋਈ ਹੈ, ਅ- ਅੱਥਰੂ ਗੈਸ ਦੇ ਗੋਲੇ ਵੀ ਸੁੱਟੇ ਗਏ ਨੇ, ਪੰਜਾਬ ਦੀ ਹੱਦ ਦੇ ਵਿੱਚ ਸੁੱਟੇ ਗਏ ਨੇ। ਭਗਵ-
ਫਿਰ ਉਹਨੂੰ ਜੱਜ ਨੇ ਵੀ ਲਾਹਨਤਾਂ ਪਾਤੀਆਂ, ਉਹਨੇ ਵਕੀਲਾਂ ਨੇ ਵੀ ਪਾਤੀਆਂ, ਸਾਰੇ ਆਪਣੇ ਗੈਲ ਨੇ ਵੀ ਇਹ ਗਲਤ ਕਰ ਰਿਹਾ, ਗਲਤ ਨੂੰ ਗਲਤ ਕਹੂਗਾ, ਸਾਨੂੰ ਕੋਈ ਗਲਤ ਨਹੀਂ ਕਹਿ ਸਕਦਾ। ਅਸੀਂ ਫਿਰ ਵੀ ਬਰਦਾਸ਼ਤ ਕਰ ਰਹੇ ਹਾਂ, ਬਰਦਾਸ਼ਤ ਕਰਦੇ ਕਰ ਰਹੇ ਹਾਂ। ਮੁੰਡੇ ਬੈਠੇ ਆ ਜਿਹੜੇ ਫੌਜ ਮਾ, ਇਹ ਵੀ ਸਾਡੇ ਹੋਣੇ, ਇਹਨਾਂ ਕਰਕੇ ਕਰ ਰਹੇ ਹਾਂ ਵੀ ਇਹ ਵੀ ਮਜਬੂਰ ਨੇ, ਬੰਨੇ ਹੋਏ ਆ ਵਿਚਾਰੇ, ਵੀ ਚਲੋ ਕੋਈ ਬਾਤ ਨਹੀਂ, ਅੱਜ ਨਹੀਂ ਕੱਲ ਨੂੰ। ਹੁਣ ਕੱਲ ਦਾ ਦਿਨ ਇਹਨਾਂ ਦਾ ਆਖਰੀ ਦਿਨ ਹੋਊ।
ਪੰਜਾਬ ਸਰਕਾਰ ਨੂੰ ਕੀ ਕਹਿਣਾ ਜੀ? ਪੰਜਾਬ ਸਰਕਾਰ ਪਹਿਲਾਂ ਕਹਿੰਦੀ ਸੀ ਅਸੀਂ
ਪੰਜਾਬ ਸਰਕਾਰ ਵੀ ਬੇਕਾਰ ਨਿਕਲੀ, ਉਹ ਵੀ ਉਹ ਉਹ ਵੀ ਉਹ ਵੀ ਕੁਝ ਨਹੀਂ ਕਰ ਸਕਦਾ।
ਉਹ ਵੀ ਉਹਨਾਂ ਦੇ ਨਾਲ ਹੀ ਹੈ ਜੀ, ਮੋਦੀ ਦੇ ਨਾਲ ਹੀ ਹੈ ਜੀ, ਉਹ ਵੀ ਕੁਝ ਵੀ ਨਹੀਂ ਕਰ ਸਕਦੇ ਉਹ।
ਕਰਿਆ ਤਾਂ ਬਦਲਾਅ ਕਰਿਆ ਤਾਂ ਉਹਨੇ ਗਲਤੇ ਬਦਲਤਾ ਕੁਝ।
ਕਿ ਪਿਛਲੇ ਧਰਨੇ ਦੇ ਵਿੱਚ ਪੰਜਾਬ ਸਰਕਾਰ
ਉਹਨੂੰ ਕਰਨਾ ਨਹੀਂ ਆਇਆ ਕੁਝ, ਚੁਟਕਲਿਆਂ ਤੋਂ ਹੀ ਮਤਲਬ ਤੁਹਾਨੂੰ ਹੋਰ ਕੁਝ ਨਹੀਂ ਆਂਦਾ, ਉਹਨੂੰ ਚੁਟਕਲੇ ਆਉਂਦੇ ਨੇ।
ਪਹਿਲਾਂ ਜਿਹੜਾ ਆਪਾਂ ਤੇਰਾਂ ਮਹੀਨੇ ਬੈਠ ਕੇ ਆਏ ਆ, ਉਦੋਂ ਭਗਵੰਤ ਮਾਨ ਆਪ ਆ ਕੇ ਵਿੱਚ ਬੈਠਦਾ ਸੀਗਾ, ਤੇ ਹੁਣ ਕਿਉਂ ਨਹੀਂ ਆ ਰਿਹਾ?
ਫਿਰ ਉਹ ਸਰਕਾਰਾਂ ਦੇ ਚਮਚੇ ਹੀ ਜਿਹੇ ਨੇ, ਇਹਨਾਂ ਨੂੰ ਕਹਿੰਦੇ ਨੇ, ਇਹਨੂੰ ਕਹਿੰਦੇ ਸਰਕਾਰਾਂ ਦੇ ਚਮਚੇ।
ਉਹ ਉਹ ਵੀ ਸਰ- ਮੈਨੂੰ ਤਾਂ ਜੀ ਐ ਲੱਗਦਾ ਵੀ ਉਹ ਵੀ ਸਰਕਾਰ ਨਾਲ ਹੀ ਰਲ ਗਿਆ।
ਇਹ ਸਰਕਾਰਾਂ ਚਮਚੇਗਿਰੀ ਜ਼ਿਆਦਾ ਕਰਦੀਆਂ ਨੇ, ਕੋਈ ਅਡਾਨੀਆਂ ਦਾ ਕਰਦਾ, ਅੰਬਾਨੀਆਂ ਦਾ ਕਰਦਾ, ਇਹ ਵੀ ਕਿਸੇ ਦੇ ਚਮਚਾਗਿਰੀ ਕਰ ਰਿਹਾ, ਤਾਂ ਹੀ ਸਾਡੇ ਗੱਲ ਨਹੀਂ ਆਉਂਦਾ। ਹਸਪਤਾਲਾਂ 'ਚ ਜਾਂਦਾ ਹੀ ਪੁੱਛਣ ਨੂੰ, ਉਰੇ ਆ ਕੇ ਦਿਖਾਵੇ ਨਾ। ਹਸਪਤਾਲਾਂ 'ਚ ਤਾਂ ਡਾਕਟਰ ਹੈਗੇ ਨੇ, ਹੁੰਦਾ ਉੱਤੇ ਕੇ ਪੁੱਛਣਾ।
ਹੁਣ ਬੈਠੇ, ਪਹਿਲਾਂ ਧਰਨੇ ਤੇ ਬੈਠਾ ਤਾਂ ਹੁਣ ਬੈਠੇ।
ਹਰੇਕ ਨੂੰ ਜਾ ਰਿਹਾ ਬੱਚੇ ਨੂੰ ਪੁੱਛਣ, ਮੁੰਡੇ ਦੀ ਅੱਖ ਗਈ ਉੱਥੇ ਫਿਰ ਹੱਥ ਫੇਰਦਾ, ਉਰੇ ਆ ਕੇ ਦਿਖਾਵੇ ਇੱਕ ਵਾਰੀ, ਫੇਰ ਪਤਾ ਲੱਗਦਾ ਵੀ ਹਾਂ ਸਰਕਾਰ ਹੈਗੀ ਆ।
ਭਗਵੰਤ ਮਾਨ ਕਹਿੰਦਾ ਨਾ ਮੈਂ ਕਿਸਾਨ ਦਾ ਬੱਚਾ ਆ, ਹੁਣ ਕਿਸਾਨ ਦਾ ਬੱਚਾ ਉਰੇ ਆ ਕੇ ਬੈਠਦਾ ਸਹੀ, ਕਿਸਾਨਾਂ ਨੂੰ ਦੇਖਦਾ ਆ ਕੇ ਵੀ ਮੈਂ ਕਿਸਾਨ ਦਾ ਬੱਚਾ ਆ।
ਉਹ ਕੋਈ ਕਿਸਾਨ ਦਾ ਨਹੀਂ ਹੈਗਾ, ਉਹ ਗੱਲਾਂ ਬਾਤਾਂ ਹੈ।
ਕਿ ਹੁਣ ਹੁਣ ਤਿੰਨ ਫੈਸਲਾਂ ਦੇ ਉੱਤੇ ਐਮਐਸਪੀ ਦੇਣ ਦਾ ਮਤਲਬ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਸੀ, ਪਰ ਲਿਖਤੀ ਰੂਪ ਕੋਈ ਨਹੀਂ ਦਿੱਤਾ ਗਿਆ। ਹੁਣ ਕੀ ਲੱਗਦਾ ਵੀ ਅੱਗੇ ਸਰਕਾਰ ਹੱਕ ਦੇ ਵਿੱਚ ਆਊਗੀ?
ਉਹ ਬਣਾਉਣਾ ਚਾਹੁੰਦਾ ਤਿੰਨ ਤਿੰਨਾਂ ਦਾ ਕੋਈ ਉਹ ਕਰੇ ਤਾਂ ਸਾਰੀ ਕਿਸਾ- ਜਿੰਨੀ ਫਸਲਾਂ ਨੇ ਸਾਰੀਆਂ ਬਸ ਸਾਨੂੰ ਐਮਐਸਪੀ ਦੇਵੇ, ਸਾਰੀਆਂ ਦਊਗਾ ਤਾਂ ਠੀਕ ਆ, ਨਹੀਂ ਅਸੀਂ ਸਾਡੇ ਰੱਦ ਨੇ, ਸਾਨੂੰ ਅਸੀਂ ਨਹੀਂ ਮੰਨਦੇ ਉਹਦੀ ਜਿਹੜੀ ਚੀਜ਼ਾਂ ਦਿੰਦਾ ਉਹਦੇ ਸਾਨੂੰ ਕੋਈ ਨਹੀਂ, ਸਾਨੂੰ ਤਾਂ ਸਾਰੀ ਚੀਜ਼ਾਂ ਦਾ ਲਿਖਤੀ ਰੂਪ ਚਾਹੀਦਾ, ਅਨੀ ਸਾਡਾ ਫੈਸਲਾ ਨਹੀਂ ਮੰਨਦੇ ਉਹਦਾ।